ਲੱਗ ਜਾਂਦੀ ਹੈ। ਜਦੋਂ ਅੱਗ ਲੱਗ ਜਾਂਦੀ ਆ, ਸਾਡੇ ਦਿਮਾਗਾਂ ਦੇ ਵਿੱਚ ਇਹ ਹੈ ਵੀ ਪਾਣੀ ਦੇ ਨਾਲ ਤਾਂ ਅੱਗ ਬੁਝਾਈ ਜਾਂਦੀ ਆ। ਕਿਸੇ ਪਿੰਡ 'ਚ ਵੀ ਕਿਸੇ ਕੂੜੇ ਦੇ ਢੇਰ ਨੂੰ ਅੱਗ ਲੱਗੀ ਹੋਵੇ ਤੇ ਜੇ ਬੁਝਾਉਣੀ ਹੋਵੇ ਤਾਂ ਆਪਾਂ ਪਾਣੀ ਪਾਉਂਦੇ ਹਾਂ, ਉਹ ਬੁਝ ਜਾਂਦੀ ਆ। ਪਰ ਜਦੋਂ ਪਾਣੀ ਨਾਲ ਅੱਗ ਲੱਗ ਜਾਵੇ ਤਾਂ ਹੈਰਾਨੀ ਹੋਣੀ ਲਾਜ਼ਮੀ ਆ। ਜਦੋਂ ਸਾਨੂੰ ਇਹ ਸਿੱਖਿਆ ਦੀ ਘਾਟ ਹੁੰਦੀ ਵੀ ਪਾਣੀ ਨਾਲ ਕਿਹੜੀ ਚੀਜ਼ ਨੂੰ ਅੱਗ ਲੱਗਦੀ ਹੈ, ਓਨਾ ਚਿਰ ਅਸੀਂ ਉਹਨੂੰ ਚਮਤਕਾਰ ਸਮਝਦੇ ਹਾਂ। ਤਾਂ ਇਹ ਸਵਾਲ ਆਉਂਦੇ ਆ ਤਰਕਸ਼ੀਲ ਸੁਸਾਇਟੀ ਕੋਲੇ ਵੀ ਉਹ ਤਾਂ ਯਾਰ ਐਂ ਕਰਦਾ, ਤਾਂ ਉਹ ਚਮਤਕਾਰ ਨਹੀਂ ਤੇ ਹੋਰ ਕੀ ਹੈ? ਤਾਂ ਫਿਰ ਸਾਨੂੰ ਉਹ ਕਰਕੇ ਦਿਖਾਉਣਾ ਪੈਂਦਾ ਵੀ ਇਹ ਤਾਂ ਤੁਸੀਂ ਵੀ ਕਰ ਲਓਗੇ, ਥੋੜ੍ਹਾ ਜਿਹਾ ਸਿੱਖਣਾ ਪੈਂਦਾ। ਉਹਦੇ ਨਾਲ ਦਾ ਟਰਿੱਕ ਮੈਂ ਦਿਖਾਣਾ, ਹੱਡੀਆਂ ਤਾਂ ਨਹੀਂ, ਖੈਰ ਮੈਂ ਇੱਕ ਕੌਲੀ 'ਚ ਕਾਗਜ਼ ਪਾਏ ਆ, ਕਾਗਜ਼ ਦੇ ਉੱਪਰ ਪਾਣੀ ਪਾ ਕੇ ਦੇਖਦਾ ਅੱਗ ਲੱਗਦੀ ਹੈ ਜਾਂ ਨਹੀਂ ਲੱਗਦੀ।
ਯਾਰ, ਮੈਡਲ ਤਾਂ ਮਿਲੂਗਾ।
ਮਿਲੂਗਾ ਪੁੱਤ, ਮਿਲੂਗਾ। ਕਿਹੜੀ ਕਲਾਸ ਚ ਤੂੰ?
ਧੂੰਆਂ ਨਿਕਲਿਆ, ਅੱਗ ਵੀ ਲੱਗ ਗਈ ਹੈ। ਹੁਣ ਬਹੁਤਿਆਂ ਨੂੰ ਤਾਂ ਇਹ ਲੱਗੂਗਾ ਯਾਰ ਤੁਹਾਡੇ ਕੋਲ ਵੀ ਕੋਈ ਜਾਦੂ ਹੈਗਾ, ਲੱਗਦਾ, ਪਰ ਇਹ ਜਾਦੂ ਨਹੀਂ ਹੈ, ਇਹ ਵਿਗਿਆਨ ਹੈ। ਛੋਟੇ ਬੱਚਿਆਂ ਦੀ ਪੜ੍ਹਾਈ ਜਿਹੜੀ ਵਿਗਿਆਨਕ ਕਰਾਈ ਜਾਂਦੀ ਹੈ, ਉਹਨਾਂ ਨੂੰ ਪਤਾ ਹੁੰਦਾ, ਪਰ ਉਹਨਾਂ ਤੇ ਇੰਨਾ ਭਾਰ ਹੋਰ ਥੋਪਿਆ ਜਾਂਦਾ ਵੀ ਉਹ ਵਿਗਿਆਨ ਵਾਲਾ ਪਾਸਾ ਭੁੱਲ ਜਾਂਦਾ ਤੇ ਦੂਸਰਾ ਪਾਸਾ ਗਾਣਿਆਂ ਗੂਣਿਆਂ ਵਾਲਾ ਜਿਹੜਾ ਹੈਗਾ ਉਹ ਰਹਿ ਜਾਂਦਾ ਹੈ, ਹਨਾ? ਤਾਂ ਇਹ ਕੀ ਹੈ? ਇੱਕ ਸੋਡੀਅਮ ਮੈਟਲ ਨਾਂ ਦੀ ਧਾਤ ਹੁੰਦੀ ਆ, ਜਿਹੜੀ ਕਿ ਪਾਣੀ ਨਾਲ ਰਿਐਕਸ਼ਨ ਕਰਕੇ ਅੱਗ ਬਾਲਦੀ ਆ। ਕਿਵੇਂ? ਪਾਣੀ ਦੇ ਵਿੱਚ ਦੋ ਗੈਸਾਂ ਹੁੰਦੀਆਂ, ਕਿਹੜੀਆਂ ਕਿਹੜੀਆਂ? ਹਾਈਡਰੋਜਨ ਤੇ ਆਕਸੀਜਨ। ਜਦੋਂ ਹਾਈਡਰੋਜਨ ਤੇ ਆਕਸੀਜਨ ਉਹ ਸੋਡੀਅਮ ਮੈਟਲ ਦੇ ਨਾਲ ਸੰਪਰਕ ਕਰਦੀ ਆ, ਤਾਂ ਸੋਡੀਅਮ ਮੈਟਲ ਉਹਨਾਂ ਨੂੰ ਵੱਖਰਾ ਵੱਖਰਾ ਕਰਦਾ। ਜਦੋਂ ਵੱਖਰਾ ਵੱਖਰਾ ਕਰਦਾ, ਹਾਈਡਰੋਜਨ ਧਮਾਕੇ ਨਾਲ ਬਲਦੀ ਹੈ ਤੇ ਆਕਸੀਜਨ ਉਹਨੂੰ ਬਲਣ ਵਿੱਚ ਮਦਦ ਕਰ ਦਿੰਦੀ ਹੈ। ਟੀਚਰ ਸਾਹਿਬਾਨ ਬੈਠੇ ਆ, ਜੇ ਮੈਂ ਗਲਤ ਨਾ ਹੋਵਾਂ, ਆਈ ਹੈ ਜੀ? ਅਧਿਆਪਕ ਸਾਹਿਬਾਨ ਬੈਠੇ, ਐਦਾਂ ਹੀ ਹੁੰਦਾ ਨਾ, ਇਹ ਰਿਐਕਸ਼ਨ ਐਦਾਂ ਹੀ ਹੁੰਦਾ। ਅਗਲਾ ਟ੍ਰਿਕ, ਇੱਕ ਬੱਚਾ ਆ ਜਾਓ ਪਲੀਜ਼, ਜਿਹਨੂੰ ਭੁੱਖ ਲੱਗੀ ਹੈ, ਮੈਂ ਦੁੱਧ ਪਿਲਾਣਾ। ਆ ਜਾ ਤੂੰ, ਆ ਜਾ, ਆ ਜਾ ਤੂੰ, ਆ ਜਾ, ਆ ਜਾ, ਆ ਜਾ।
ਜਾ ਛੋਟੂ, ਤੂੰ ਵਗ ਜਾ।
ਸਾਰਿਆਂ ਨੂੰ ਦੇਖੇ ਤਾਂ ਸਹੀ, ਸਟੇਜ ਤੇ ਛੋਟੇ ਛੋਟੇ ਬੱਚੇ ਪਰਫਾਰਮ ਕਰਕੇ ਗਏ, ਸਟੇਜ ਤੇ ਆਉਣਾ ਹੀ ਬੜੀ ਵੱਡੀ ਗੱਲ ਹੈ। ਐਡਾ ਵੱਡਾ ਲੀਟਰ ਕਦੀ ਪੀਤਾ? ਨਹੀਂ ਪੀਤਾ, ਅੱਜ ਪੀਏਗਾ ਫਿਰ, ਹੈਨਾ? ਆਹ ਐਡਾ ਵੱਡਾ ਲੀਟਰ ਦੁੱਧ ਇਹਨੂੰ ਪਿਲਾਣਾ, ਇਹਦਾ ਮੂੰਹ ਛੋਟਾ, ਲੀਟਰ ਬੜਾ, ਇਸ ਕਰਕੇ ਮੈਂ ਇੱਕ ਕਾਗਜ਼ ਦੀ ਕੀਪ ਬਣਾਈ ਹੈ। ਮੈਂ ਇਹ ਲੀਟਰ ਜਿਹੜਾ ਕਾਗਜ਼ ਦੇ ਵਿੱਚ ਪਾਉਣਾ ਪਹਿਲਾਂ, ਤਾਂ ਕਿ ਉਹ ਕੀਪ ਦੇ ਵਿੱਚ ਇਹਦੇ ਮੂੰਹ 'ਚ ਜਾਣਾ ਸੌਖਾ ਹੋ ਜਾਵੇ। ਮੈਂ ਚੀਨੀ ਪਾਈ ਸੀ, ਥੱਲੇ ਨਾ ਰਹਿ ਗਈ ਹੋਵੇ। ਆ ਬਹਾਦਰ ਅਲੀ ਜੀ ਹੈ ਸਾਡੇ ਬੈਠੇ, ਉਹਨਾਂ ਦੇ ਘਰੋਂ ਆਇਆ ਦੁੱਧ ਹੈ ਤੇ ਉਹ ਚੀਨੀ ਵੀ ਪਾ ਕੇ ਲਿਆਏ ਸੀ।
ਇੰਨਾ ਕੁ ਦੁੱਧ ਮੈਂ ਰੱਖੂੰਗਾ, ਕਿਉਂਕਿ ਬਾਅਦ ਚ ਚੈੱਕ ਕਰ ਸਕਦੇ ਵੀ ਦੁੱਧ ਹੈ ਕਿ ਕੁਝ ਹੋਰ ਹੈ, ਚੈੱਕ ਕਰ ਸਕਦੇ। ਏਦਾਂ ਹੂਕ ਜਿਹੀ ਬਣਾ ਲਓ ਬੇਟਾ, ਜਿਵੇਂ ਪਾਣੀ ਪੀਂਦੇ ਆਪਾਂ ਹਨਾ, ਟੂਟੀ ਤੋਂ ਨੇੜੇ ਹੋ ਕੇ ਮੂੰਹ ਨੂੰ ਲਾ ਲਓ, ਮੂੰਹ ਨੂੰ ਬੁੱਕ ਲਾ ਲਓ ਮੂੰਹ ਨੂੰ ਏਦਾਂ। ਹਾਂ, ਸਾਰਾ ਖਿੱਚਦਾ ਹਨਾ, ਠੀਕ ਹੈ, ਠੀਕ ਹੈ। ਹਾਂ, ਕਹਿੰਦਾ ਢਿੱਡ ਭਰ ਗਿਆ, ਕਹਿੰਦਾ ਕਾਗਜ਼ ਜਮਾ ਸੁੱਕਾ, ਦੇਖ ਸਕਦੇ ਹੋ, ਜਮਾ ਹੀ ਸੁੱਕਾ ਕਾਗਜ਼ ਹੈ। ਹੁਣ ਗਿਆ ਕਿੱਥੇ? ਗਿਆ ਤਾਂ ਇਹਦੇ ਢਿੱਡ 'ਚ ਹੀ ਹੈ, ਪਰ ਗਿਆ ਜਾਦੂ ਨਾਲ ਹੈ। ਤੇ ਜਾਦੂ ਨਾਲ ਹੀ ਆਪਾਂ ਕੱਢ ਲੈਣਾ, ਕੱਢ ਵੀ ਸਕਦੇ ਹਾਂ, ਕੱਢ ਲਈਏ, ਜ਼ਿਆਦਾ ਤਾਂ ਨਹੀਂ ਹੋ ਗਿਆ, ਪਰ ਫਿਰ ਵੀ ਕੱਢ ਲੈਂਦੇ ਆ।
ਮਨਦੀਪ।
ਆਹ ਗਲਾਸ ਹੈ ਜਾਦੂ ਵਾਲਾ, ਇਹ ਪਹਿਲਾਂ ਮੈਂ ਇਹਦੇ ਨਾਲ ਪੀ ਕੇ ਹਟਿਆ, ਤਾਂ ਇਹਦੇ ਨਾਲ ਤਾਂ ਕੱਢ ਲੈਣਾ। ਇੱਕ ਤਰੀਕਾ ਇਹੀ ਹੈ ਵੀ ਮੂੰਹ ਰਾਹੀਂ ਨਹੀਂ, ਇਹਦੇ ਕੰਨ ਨਾਲ ਵੀ ਕੱਢ ਸਕਦੇ ਆ। ਘਰੇ ਜਾ ਕੇ ਤੁਸੀਂ ਆਪ ਚਾਹ ਚੂਹ ਬਣਾਉਣੀ ਹੋਵੇ ਤਾਂ ਕੰਨ ਮਰੋੜ ਦਿਆ ਕਰੋ, ਜਿੰਨਾ ਦਾ ਹੈਗਾ, ਇਹਦਾ ਕੰਨ ਖਿੱਚ ਲਿਆ, ਥੋੜ੍ਹਾ ਜਿਹਾ ਗਲਾਸ ਭਰ ਲਓ, ਭਰ ਕੇ ਗਲਾਸ 'ਚ ਇਹਨੂੰ ਪੀ ਲਓ। ਪੀ ਲਓ ਤੇ ਚਾਹ ਬਣਾ ਲਓ। ਜੇ ਫੇਰ ਕਿਤੇ ਲੋੜ ਪੈਗੀ ਚਾਹ ਦੀ, ਫਿਰ ਦੂਜਾ ਕੰਨ। ਜਿਵੇਂ ਬੱਕਰੀ ਦੇ ਦੋ ਕੰਨ ਹੁੰਦੇ ਆ, ਪਹਿਲਾਂ ਇੱਕ ਦੀ ਚਾਹ ਬਣਾ ਲਓ, ਫਿਰ ਦੂਜੇ ਦੀ। ਇਹ ਹੁਣ ਉਹੀ ਕੰਮ ਹੋ ਗਿਆ ਇਹਦੇ ਨਾਲ। ਇਹਨੂੰ ਪੀ ਲਓ ਤੇ ਚਾਹ ਬਣਾ ਲਓ। ਅੱਛਾ, ਜੇ ਗਾੜ੍ਹਾ ਜਿਹਾ ਦੁੱਧ ਪੀਣਾ ਹੋਵੇ, ਫਿਰ ਪਤਾ ਕੀ ਕਰਨਾ? ਫਿਰ ਨੱਕ ਵਾਲੇ ਪਾਸੇ ਥੋੜ੍ਹਾ ਜਿਹਾ ਫਨੀ ਹੈ, ਮੈਂ ਮਜ਼ਾਕ ਕਰ ਰਿਹਾ ਤੁਹਾਡੇ ਨਾਲ। ਖਿੱਚ ਲਓ ਅੰਗੂਠਾ, ਚੰਗੀ ਤਰ੍ਹਾਂ ਖਿੱਚ ਲਓ, ਚੱਕ ਲਓ, ਖਿੱਚ ਲਓ, ਖਿੱਚ ਲਓ। ਇਹ ਇਹਨੂੰ ਹੀ ਪਿਲਾਤਾ ਆਪਾਂ ਨੇ ਜਿਹੜਾ ਗਾੜ੍ਹਾ। ਹੁਣ ਹੁੰਦਾ ਕੀ ਹੈ? ਸੌਰੀ ਬੇਟਾ, ਬਹੁਤ ਧੰਨਵਾਦ। ਹੁੰਦਾ ਕੀ ਹੈ? Thank you. ਹੁੰਦਾ ਕੀ ਹੈ? ਸਿਰਫ ਸਮਾਨ ਆਧਾਰਿਤ ਗੱਲਾਂ ਹੈ, ਸਮਾਨ ਬਣਾ ਕੇ ਲਿਆਂਦਾ ਹੋਇਆ ਮੈਂਨੇ। ਜਦੋਂ ਦਿਖਾਇਆ ਜਾਂਦਾ ਉਦੋਂ ਤਾਂ ਐਂ ਲੱਗਦਾ ਯਾਰ ਜਾਦੂ ਆ, ਬਹੁਤ ਬੜਾ ਚਮਤਕਾਰ ਹੈ, ਹਨਾ। ਇੱਥੇ ਸੁਲ੍ਹਾ ਦਾ ਪਾਣੀ ਸੀ, ਇੱਥੇ ਅੰਨ੍ਹੀਆਂ ਦਾ ਪਾਣੀ ਸੀ, ਮੈਂ ਟੈਸਟ ਕਰਾਇਆ, ਖਬਰ ਵੀ ਲੱਗੀ ਹੈ ਪੰਜਾਬੀ ਟ੍ਰਿਬਿਊਨ ਦੇ ਵਿੱਚ, ਲੋਕ ਕਮਲੇ ਹੋ ਗਏ, ਹਨਾ। ਇੱਥੇ ਇੱਕ ਬਾਬਾ, ਲੇਡੀ ਸੀਗੀ, ਉਹ ਕੋਈ ਬਿਮਾਰੀ, ਹਰ ਇੱਕ ਬਿਮਾਰੀ ਦਾ ਇੱਕ ਛਟੀ ਮਾਰ ਕੇ ਇਲਾਜ ਕਰ ਦਿੰਦੀ ਸੀ। ਆ ਇੱਥੇ ਪਤਾ ਨਹੀਂ ਕਿਹੜਾ ਪਿੰਡ ਆ, ਅਮਲੋਹ ਦੇ ਨੇੜੇ ਸ਼ਾਇਦ, ਉਹ ਦੰਦੀ ਵੱਢ ਕੇ ਪੱਥਰੀ ਕੱਢ ਦਿੰਦਾ ਸੀ। ਜਦੋਂ ਤਾਂ ਚੀਜ਼ਾਂ ਸਮਝ ਨਹੀਂ ਲੱਗਦੀਆਂ, ਉਦੋਂ ਤਾਂ ਮਤਲਬ ਐਂ ਹੁੰਦਾ ਵੀ ਯਾਰ ਬਹੁਤ ਬੜਾ ਚਮਤਕਾਰ ਪਿਆ ਹੈ। ਪਰ ਤਰਕਸ਼ੀਲ ਸੁਸਾਇਟੀ ਇਹੇ ਜਿਹੇ ਚਮਤਕਾਰਾਂ ਨੂੰ, ਇਹੇ ਜਿਹੇ ਭੂਤਾਂ ਪ੍ਰੇਤਾਂ ਵਾਲੇ ਬਾਬਿਆਂ ਨੂੰ 5 ਲੱਖ ਰੁਪਏ ਦਾ ਇਨਾਮ ਆ, ਜੇ ਕੋਈ ਐਦਾਂ ਦੀ ਗੈਬੀ ਸ਼ਕਤੀ ਸਿੱਧ ਕਰ ਦੇਵੇ, ਐਦਾਂ ਦਾ ਭੂਤ ਪ੍ਰੇਤ ਸਿੱਧ ਕਰ ਦੇਵੇ, 23 ਸ਼ਰਤਾਂ ਹੈ, ਤੇ ਅੱਜ ਤੱਕ ਕਿਸੇ ਨੇ ਜਿੱਤਿਆ ਨਹੀਂ ਹੈਗਾ। ਜਿਹਨੇ ਵੀ ਜਿੱਤਿਆ ਉਹਨੇ ਹਾਰ ਮੰਨੀ ਹੈ। ਤੇ ਮੈਂ ਅੱਜ ਵੀ ਇੱਕ, ਪਤਾ ਨਹੀਂ ਕਿਹੜਾ ਪੀਡੀਆ ਹੈਗਾ, ਕਹਿੰਦੇ ਜੀ ਉਹ ਸੁੰਘ ਕੇ ਹੀ ਪੜ੍ਹ ਦਿੰਦਾ ਹੈ। ਅਖਬਾਰ ਸੁੰਘ ਕੇ ਹੀ ਪੜ੍ਹ ਦਿੰਦਾ ਜੀ। ਕਹਿੰਦੇ ਅਖਬਾਰ ਨੂੰ ਅੱਖਾਂ ਬੰਨ੍ਹ ਦਿਓ, ਕਾਲੀ ਪੱਟੀ ਲਾ ਦਿਓ ਉਹਦੇ ਤੇ, ਉਹ ਸੁੰਘ ਕੇ ਪੜ੍ਹ ਦੂਗਾ, ਪੰਜਾਬੀ ਹੋਵੇ, ਅੰਗਰੇਜ਼ੀ ਹੋਵੇ। ਤਾਂ ਮੈਂ ਵੀ ਸਟੇਜ ਤੇ ਪੜ੍ਹਾ ਸਕਦਾ, ਜੇ ਕੋਈ ਬੱਚਾ ਪੜ੍ਹਨਾ ਚਾਹੁੰਦਾ ਹੋਵੇ, ਨੱਕ ਨਾਲ ਸੁੰਘ ਕੇ ਮੈਂ ਵੀ ਪੜ੍ਹਾ ਸਕਦਾ। ਸਭ ਚਲਾਕੀਆਂ ਹੁੰਦੀਆਂ, ਧੋਖੇਧੜੀਆਂ ਹੁੰਦੀਆਂ, ਪ੍ਰਚਾਰ ਜ਼ਿਆਦਾ ਹੁੰਦਾ। ਇਹਦੇ ਵਿੱਚ ਕੀ ਹੈ? ਉਹ ਡੱਬਾ ਬਣਾਇਆ, ਇਹਦੇ ਵਿੱਚ ਕੁਛ ਨਹੀਂ, ਇਹਦੇ ਵਿੱਚ ਸਪਰਿੰਗ ਲਾਇਆ, ਇੱਕ ਗਲਾਸ ਵਿੱਚ ਹੋਰ ਹੈ। ਥੋੜ੍ਹਾ ਜਿਹਾ ਦੁੱਧ ਮੈਂ ਪਹਿਲਾਂ ਪਾਇਆ ਹੋਇਆ, ਇਹ ਗਲਾਸ ਹੈ, ਇਹਨੂੰ ਜਦੋਂ ਮੈਂ ਉੱਪਰੋਂ ਉਂਗਲ ਨਾਲ ਦੱਬ ਦਿੰਦਾ, ਇਹ ਤਾਹਾਂ ਚੜ੍ਹ ਜਾਂਦਾ।
ਤੇ ਜਦੋਂ ਮੈਂ ਐਕਟਿੰਗ ਕਰਦਾ ਪੀਣ ਦੀ, ਪੀਂਦਾ ਨਹੀਂ ਹੈ ਮੈਂ, ਉਹ ਛੱਡੀ ਜਾਂਦਾ ਢਿੱਲਾ, ਉਹ ਥੱਲੇ ਜਾਂਦਾ, ਆਪਾਂ ਨੂੰ ਐਂ ਲੱਗਦਾ ਜਿਵੇਂ ਯਾਰ ਦੁੱਧ ਪੀ ਜਾਂਦਾ। ਐਂਦੀ ਕੀ ਗੱਲ ਹੁੰਦੀ ਆ, ਹਰੇਕ ਚਮਤਕਾਰ ਲੱਗਦੀ ਚੀਜ਼ ਪਿੱਛੇ ਵਿਗਿਆਨਕ ਹੁੰਦੀ ਆ। ਤਾਂ ਜੇ ਤਾਂ ਉਹਨੂੰ ਅੰਧ ਵਿਸ਼ਵਾਸ ਦੇ ਨਾਲ ਬਿਨਾਂ ਸੋਚੇ ਸਮਝੇ ਮੰਨ ਲਓ ਤਾਂ ਉਹ ਚਮਤਕਾਰ ਹੀ ਰਹਿ ਜਾਂਦੀ ਆ। ਜੇ ਸਾਡੇ ਵਰਗੇ ਜਾ ਕੇ ਉੱਥੇ ਖੋਜ ਪੜਤਾਲ ਕਰਦੇ ਆ, ਉਹਨਾਂ ਤੇ ਦਰਖਤਾਂ ਦੇ ਵਿੱਚੋਂ ਕਹਿੰਦੇ ਜੀ ਪਾਣੀ ਗਿਰਦਾ, ਹਰ ਬਿਮਾਰੀ ਦਾ ਇਲਾਜ ਆ। ਐਡੇ ਐਡੇ ਬਿੰਡੇ ਉਸ ਮੌਸਮ ਦੇ ਵਿੱਚ ਉੱਥੇ ਹੁੰਦੇ ਆ, ਲੋਕ ਮੂੰਹ ਤਾਹਾਂ ਨੂੰ ਕਰਕੇ ਉਹ ਪਾਣੀ ਪੀਂਦੇ ਰਹੇ, ਪਰ ਉਹ ਪਿਸ਼ਾਬ ਕਰਦੇ ਹੁੰਦੇ ਸੀਗੇ, ਤਾਂ ਲੋਕ ਉਹਦੇ ਨਾਲ ਹੀ ਖੁਸ਼ ਸੀਗੇ। ਮਤਲਬ ਜੇ ਤੁਸੀਂ ਸਮਝੋਗੇ ਤਾਂ ਸਾਰੀ ਚੀਜ਼ ਸਮਝ ਆ ਜਾਂਦੀ ਹੈ, ਜੇ ਨਹੀਂ ਸਮਝੋਗੇ ਤਾਂ ਆਹੀ ਜਿਹੜੇ ਆ ਬਾਬੇ ਬੂਬੇ ਜੇ ਬਹੁਤ ਜ਼ਿਆਦਾ ਜਾਲ ਬਣਿਆ ਹੋਇਆ ਨਾ, ਇਹਨਾਂ ਨੇ ਸਾਡੇ ਦਿਮਾਗਾਂ ਦੇ ਵਿੱਚ ਹਨੇਰਾ ਪਾਈ ਪਾਈ ਰੱਖਣਾ। ਜੇ ਉਹ ਹਨੇਰਾ ਨਾ ਨਿਕਲਿਆ ਤਾਂ ਸਾਡੇ ਬੱਚੇ ਬਾਹਰ ਅੰਦਰ ਜਾਣਗੇ ਵੀ ਤਾਂ ਅੰਧ ਵਿਸ਼ਵਾਸ 'ਚ ਪੈਣਗੇ ਵੀ, ਨਸ਼ੇ ਵੀ ਕਰਨਗੇ। ਸਭ ਤੋਂ ਵੱਡੀ ਗੱਲ ਆ ਵਿਗਿਆਨਕ ਸੋਚ ਨੂੰ ਅਪਣਾਉਣੀ ਜ਼ਰੂਰੀ ਆ। ਸਾਡੇ ਵਰਗੇ ਰਾਜਨੀਤਿਕ ਲੋਕਾਂ ਦੀ ਇੱਕ ਮਜਬੂਰੀ ਹੁੰਦੀ ਆ, ਅਸੀਂ ਉਹਨਾਂ ਚੀਜ਼ਾਂ ਤੇ ਬਹੁਤ ਜ਼ਿਆਦਾ ਉਸ ਤਰੀਕੇ ਨਾਲ ਨਹੀਂ ਕਰ ਸਕਦੇ, ਕਿਉਂਕਿ ਉਸ ਤਰੀਕੇ ਦੇ ਹਰ ਪ੍ਰਕਾਰ ਦੇ ਲੋਕਾਂ ਨਾਲ ਸੰਪਰਕ ਕਰਨਾ ਹੁੰਦਾ, ਇੰਨੀ ਸਖਤੀ ਨਾਲ ਕਹਿ ਨਹੀਂ ਸਕਦੇ। ਜੇ ਕਿਤੇ ਪਿੰਡ ਦਾ ਕਲੱਬ, ਪਿੰਡ ਦੀ ਪੰਚਾਇਤ, ਪਿੰਡ ਦੇ ਬੰਦੇ ਤੇ ਇਸ ਚੀਜ਼ਾਂ ਮਗਰ, ਅੰਧ ਵਿਸ਼ਵਾਸਾਂ ਦੇ ਮਗਰ, ਨਸ਼ਿਆਂ ਦੇ ਮਗਰ ਆਪ ਪੈ ਜਾਣ ਨਾ, ਤੇ ਉਹਨਾਂ ਨੂੰ ਫਿਰ ਰਾਜਨੀਤਿਕ ਸ਼ਹਿ ਵੀ ਮਿਲ ਜਾਏਗੀ। ਜੇ ਉਹ ਲੋਕ ਸੁਧਰਨਾ ਚਾਹਣ ਤੇ ਰਾਜਨੀਤੀ ਸੁਧਾਰਨਾ ਚਾਹੁੰਦੀ ਨਹੀਂ ਭਾਵੇਂ, ਉਹਨੂੰ ਮਜਬੂਰੀ ਨਾਲ ਉਹ ਸੁਧਾਰਨਾ ਪਊਗਾ। ਤਾਂ ਮੈਂ ਇੱਕ ਅੱਧਾ ਟ੍ਰਿਕ ਹੋਰ ਕਰਾਂ ਕਿ ਬਸ ਕਰਾਂ? ਦੱਸੋ, ਕਰਾਂ?
ਕਰ ਦੋ ਜੀ।
ਹਰਵਿੰਦਰ, ਕੈਮਰੇ 'ਚ ਨਹੀਂ ਆ ਰਿਹਾ।
ਆ ਪੋਲ ਆਈ ਜਾਂਦਾ ਜੀ ਗੱਬੇ।
ਅੱਛਾ ਜੀ,
ਹਾਂਜੀ।
ਛੋਟਾ ਜਿਹਾ ਟ੍ਰਿਕ ਹੈ ਇੱਕ, ਉਹੋ ਜਿਹੇ ਟ੍ਰਿਕ ਮੈਂ ਕਰ ਰਿਹਾ ਅੱਜ ਕੱਲ੍ਹ ਵੀ ਇੱਕ ਜਲਦੀ ਹੋ ਜਾਣ, ਸੁੱਕੇ ਸਿੱਧੇ ਜਿਹੇ ਹੋ ਜਾਣ ਤੇ ਲੋਕ ਸਿੱਖ ਵੀ ਜਾਣ, ਬੱਚੇ ਸਿੱਖ ਵੀ ਜਾਣ। ਇੱਕ ਮੇਰੇ ਕੋਲ ਤਾਸ਼ ਦਾ ਪੱਤਾ ਕਿਹੜਾ ਜੀ?
ਤਾਸ਼। ਤਾਸ਼।
ਦੇਖੋ ਬੱਚਿਆਂ ਨੂੰ ਪਤਾ, ਤਾਸ਼ ਵੀ ਖੇਡਦੇ। ਕਿਤਾਬਾਂ ਪੜ੍ਹਿਆ ਕਰੋ, ਤਾਸ਼ ਨਹੀਂ ਖੇਡਣੀ। ਇੱਧਰ ਕੀ ਹੈ?
ਤਾਸ਼।
ਯੱਕਾ। ਹੁਣ ਨਹੀਂ ਬੋਲਦੇ, ਕਹਿਣਗੇ ਤਾਸ਼ ਖੇਡਦੇ ਆ, ਫਿਰ ਕਹਿਣਗੇ। ਤਾਂ ਮੈਂ ਇੱਥੇ ਮੰਤਰ ਲਾਣਾ, ਤਰਕਸ਼ੀਲ ਮੰਤਰ। ਜਿੱਧਰ ਤੁਸੀਂ ਇੱਕਾ ਦੇਖਿਆ ਨਾ, ਉੱਧਰ ਮੈਂ ਚੌਕੀ ਬਣਾ ਸਕਦਾ। ਹਨਾ? ਕੀ ਬਣਾ ਸਕਦਾ?
ਚੌਕੀ।
ਟਿੱਕੀ। ਫਿਰ ਮੇਰੇ ਮਗਰ ਲੱਗੇ। ਜਿੱਧਰ ਤੁਸੀਂ ਚੌਕੀ ਦੇਖੀ ਆ, ਉੱਧਰ ਮੈਂ ਛਿੱਕੀ ਬਣਾ ਸਕਦਾ। ਵਾਪਸ ਮੈਂ ਇੱਕਾ ਬਣਾ ਸਕਦਾ, ਵਾਪਸ ਚੌਕੀ ਬਣਾ ਸਕਦਾ। ਅਸਲ ਵਿੱਚ ਕੀ ਹੈ, ਤੁਸੀਂ ਵੀ ਕਰ ਸਕਦੇ ਹੋ। ਮੈਂ ਇਸ ਤਰ੍ਹਾਂ ਦਾ ਪੱਤਾ ਲਿਆ ਵਾ, ਇਹਦੇ ਤੇ ਦੋ ਇੱਧਰ ਹੈ, ਇੱਕ ਖਾਲੀ ਹੈ। ਜਦੋਂ ਮੈਂ ਇੱਥੇ ਹੱਥ ਰੱਖ ਦੇਣਾ ਤੁਹਾਨੂੰ ਇੱਕਾ ਲੱਗਦਾ, ਇੱਥੇ ਹੱਥ ਰੱਖ ਦੇਣਾ ਤੁਹਾਨੂੰ ਮਤਲਬ ਟਿੱਕੀ ਲੱਗਦੀ ਤੇ ਇੱਕਾ ਲੱਗਦਾ। ਇੱਧਰ ਐਦਾਂ ਛਾਪੇ ਹੋਏ, ਜੇ ਇੱਥੇ ਹੱਥ ਰੱਖਦੇ ਨੇ ਚੌਕੀ ਲੱਗਦੀ ਹੈ, ਇੱਥੇ ਹੱਥ ਰੱਖਦੇ ਨੇ ਛਿੱਕੀ ਲੱਗਦੀ ਹੈ। ਆਈ ਹੈ ਨਾ? ਪਰ ਜੇ ਥੋੜਾ ਜਿਹਾ ਅੱਗੇ ਵਧਾਉਣਾ ਹੋਵੇ ਤੁਸੀਂ ਵਧਾ ਸਕਦੇ ਹੋ ਇਹਨੂੰ, ਸੱਚੀ ਮੁੱਚੀ ਵੀ ਤਿੱਕੀ ਬਣਾ ਸਕਦੇ ਹੋ, ਸੱਚੀ ਮੁੱਚੀ ਤਿੱਕੀ ਵੀ ਬਣਾ ਸਕਦੇ ਹੋ, ਬਣਾ ਲਓਗੇ? ਸੱਚੀ ਮੁੱਚੀ ਛਿੱਕੀ ਵੀ ਬਣਾ ਸਕਦੇ ਹੋ। ਜੇ ਛਿੱਕੀ ਬਣਾ ਸਕਦੇ ਹੋ, ਤਿੱਕੀ ਵੀ ਬਣਾ ਸਕਦੇ ਹੋ, ਚੌਕੀ ਵੀ ਬਣਾ ਸਕਦੇ ਹੋ ਤੇ ਅੱਠੀ ਵੀ ਬਣਾ ਸਕਦੇ ਹੋ, ਛਿੱਕੀ ਬਣਾ ਸਕਦੇ ਹੋ। ਇਹ ਸਾਰੀ ਕਰਾਮਾਤ ਹੈ, ਕਰਾਮਾਤ ਹੈ ਨਾ? ਨਹੀਂ, ਸਮਾਨ ਤਿਆਰ ਕੀਤਾ। ਇੱਕ ਹੋਰ ਤਾਸ਼ ਦੇ ਜਿਹੜੇ ਸੌਖੇ ਆ ਨਾ ਜਿਹੜੇ, ਉਹ ਟ੍ਰਿਕ ਕਰ ਸਕਦੇ ਹੋ।
ਇਹ ਮੇਰੇ ਕੋਲ ਇੱਕ ਤਾਸ਼ ਦਾ ਪੱਤਾ ਹੈ। ਬਸ ਟ੍ਰਿਕ ਕੀ ਹੈ, ਜਾਦੂ ਕੀ ਹੈ? ਤੁਹਾਨੂੰ ਪਰਫਾਰਮ ਕਰਨ ਦਾ ਹੀ ਜਾਦੂ ਆ, ਹੱਥ ਦੀ ਸਫਾਈ ਦਾ ਹੀ ਜਾਦੂ ਆ। ਕਿੰਨੇ ਤਾਸ਼ ਦੇ ਪੱਤੇ ਰੰਗ ਬਰੰਗੇ ਆ, ਜਿਵੇਂ ਸਾਡੀ ਦੁਨੀਆ ਰੰਗ ਬਰੰਗੀ ਹੈ ਤੇ ਪੱਤੇ ਤਾਸ਼ ਦੇ ਰੰਗ ਬਰੰਗੇ ਆ। ਇਹਦੇ ਵਿੱਚੋਂ, ਸਾਰੀ ਰੰਗ ਬਰੰਗੀ ਦੁਨੀਆ ਵਿੱਚੋਂ ਕੁਝ ਖੁਸ਼ੀ ਦੇ ਪਲ ਨਿਕਾਲ ਦਿੱਤੇ ਜਾਣ
ਓਏ ਖੇਡੀਏ।
ਤੇ ਇਹਦੇ ਵਿੱਚ ਉਹੀ ਗਮੀਆਂ ਪੈਦਾ ਕੀਤੀਆਂ ਜਾਣ, ਜਿਹੜੇ ਰੰਗ ਬਰੰਗੇ ਰੰਗ ਹੈ ਉਹ ਸਾਫ਼ ਦਿਖਣ ਲੱਗ ਜਾਂਦੇ ਆ, ਮਤਲਬ ਖੁਸ਼ੀਆਂ ਨਹੀਂ ਰਹਿੰਦੀਆਂ। ਤੇ ਇਸ ਕਰਕੇ ਤੁਸੀਂ ਖੁਸ਼ੀਆਂ ਜਿਹੜੀਆਂ, ਜਦੋਂ ਖੁਸ਼ੀਆਂ ਆਣੀਆਂ ਨਾ, ਤਾਂ ਉਦੋਂ ਰੰਗ ਭਰਨੇ ਆ, ਰਿਸ਼ਤਿਆਂ ਦੇ ਰੰਗ ਭਰਨੇ ਆ, ਖੁਸ਼ੀਆਂ ਦੇ ਰੰਗ ਭਰਨੇ ਆ, ਤਾਂ ਉਹ ਕੀ ਹੁੰਦਾ ਫਿਰ ਦੁਬਾਰੇ ਰੰਗ ਵਾਪਸ ਆ ਜਾਂਦੇ ਆ। ਤੇ ਅੱਜ ਆਪਣਾ ਪ੍ਰੋਗਰਾਮ ਵੀ ਉਹ ਰੰਗ ਭਰਨ ਦਾ ਹੀ ਹੈ ਤੇ ਖੁਸ਼ੀਆਂ ਮਨਾਉਣ ਦਾ ਪ੍ਰੋਗਰਾਮ ਹੈ, ਨਸ਼ੇ ਦੂਰ ਕਰਨ ਦਾ ਪ੍ਰੋਗਰਾਮ ਹੈ। ਬਹੁਤ ਬਹੁਤ ਧੰਨਵਾਦ। ਇਜਾਜ਼ਤ ਆ ਤਾਂ ਹੋਰ ਕਰ ਦੂੰ, ਮੇਰੇ ਕੋਲੇ ਤਾਂ ਅੱਧੇ ਘੰਟੇ ਦਾ, ਪੌਣੇ ਘੰਟੇ ਦਾ ਪ੍ਰੋਗਰਾਮ ਹੈ, ਤੇ ਨਹੀਂ ਤਾਂ ਸੈਕਟਰੀ ਸਾਹਿਬ ਨੂੰ ਬੇਨਤੀ ਕਰਾਂ ਅਗਲਾ ਪ੍ਰੋਗਰਾਮ।
ਉਹ ਦੂਆ ਹੀ।